ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਜਿਵੇਂ ਕਿ ਸਾਨੂੰ ਪਤਾ ਹੀ ਹੈ, ਜੋਬ ਰਿਲੇਟਡ ਕੋਈ ਵੀ ਅਪਡੇਟ ਹੁੰਦਾ ਹੈ, ਸਭ ਤੋਂ ਪਹਿਲਾਂ ਆਪਣੇ ਚੈਨਲ ਤੇ ਤੇ ਵਿਦ ਨੋਟੀਫਿਕੇਸ਼ਨ ਤੇ ਪੂਰੇ ਈਜ਼ੀਲੀ ਤਰੀਕੇ ਨਾਲ ਦੇਖਣ ਨੂੰ ਮਿਲਦਾ ਵਾ। ਅੱਜ ਇੱਕ ਹੋਰ ਭਰਤੀ ਲੈ ਕੇ ਆਏ ਹਾਂ। ਕਾਹਦੀ ਭਰਤੀ ਹੈ ਜੀ? ਪੰਜਾਬ ਗੌਰਮੈਂਟ ਦੁਆਰਾ ਯੋਗਾ ਟੀਚਰ ਦੀਆਂ ਪੋਸਟਾਂ ਕਿੰਨੀਆਂ ਨੇ? 100। ਕੋਈ ਐਗਜ਼ਾਮ ਨਹੀਂ, ਓਨਲੀ ਇੰਟਰਵਿਊ। ਸੈਲਰੀ ਦੇਣਗੇ 25,000 ਰੁਪਇਆ ਪਰ ਮੰਥ। ਸੈਲਰੀ ਵਧੀਆ। ਕੀ ਪ੍ਰੋਸੈਸ ਹੈ, ਕਿਵੇਂ ਅਪਲਾਈ ਕਰਨਾ, ਸਾਰਾ ਕੁਝ ਸਟੈਪ ਸਟੈਪ ਦੱਸਿਆ ਜਾਊਗਾ। ਪਲੀਜ਼ ਸਾਡੀ ਵੀਡੀਓ ਜੋ ਕਿ ਤੁਸੀਂ ਲਾਸਟ ਤੱਕ ਵਿਜ਼ਿਟ ਕਰਿਆ ਕਰੋ ਤੇ ਜਿਹੜੇ ਮੁੰਡੇ ਕੁੜੀ ਵੀ ਚੈਨਲ ਨਿਊ ਆਏ ਨੇ, ਪਲੀਜ਼ ਚੈਨਲ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਆਲ ਦੇ ਬਟਨ ਨੂੰ ਕਰ ਲਓ ਔਨ, ਤਾਂ ਜੋ ਕਿ ਟਾਈਮ ਰਹਿੰਦੇ ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਰਹੇ। ਚੱਲਦੇ ਇਹਨਾਂ ਦੇ ਨੋਟੀਫਿਕੇਸ਼ਨ ਤੇ। 2 ਮਿੰਟ ਜੀ, ਆਪਾਂ ਨੂੰ ਕਰ ਲਈਏ ਥੋੜ੍ਹਾ ਜਿਹਾ ਜ਼ੂਮ, ਤਾਂ ਜੋ ਕਿ ਦੇਖਣ ਵਿੱਚ ਤੁਹਾਨੂੰ ਵੀ ਈਜ਼ੀ ਹੋ ਜੇ ਤੇ ਸਾਨੂੰ ਵੀ। ਲਓ ਜੀ, ਆ ਗਿਆ ਗੁਰੂ ਰਵਿਦਾਸ ਆਯੁਰਵੈਦਿਕ ਯੂਨੀਵਰਸਿਟੀ ਪੰਜਾਬ ਦੀਆਂ ਪੋਸਟਾਂ ਕੱਢੀਆਂ ਗਈਆਂ ਨੇ। ਕਿੱਥੇ ਪੋਸਟਾਂ ਨੇ? ਹੁਸ਼ਿਆਰਪੁਰ। ਜੇ ਕਿਸੇ ਨੂੰ ਪੁੱਛਣਾ ਕਰਨਾ, ਫੋਨ ਨੰਬਰ ਤੇ ਮੇਲ ਆਈਡੀ ਤੇ ਵੈਬਸਾਈਟ ਇਹਨਾਂ ਨੇ ਤਿੰਨੀਆਂ ਮੈਂਸ਼ਨ ਕਰ ਰੱਖੀਆਂ, ਜੋ ਕਿ ਤੁਸੀਂ ਦੇਖ ਸਕਦੇ ਹੋ। ਤੇ ਉਸ ਤੋਂ ਇਲਾਵਾ ਇਹਨਾਂ ਨੇ ਜਿਹੜੀ ਕਿ ਚੱਲਦੇ ਆਪਾਂ ਮੇਨ ਗੱਲ ਤੇ ਕਿ ਪੋਸਟਾਂ ਕਾਹਦੀਆਂ ਨੇ। ਯੋਗਾ ਟ੍ਰੇਨਰ ਦੇ ਪੋਸਟਾਂ ਨੇ। ਨੰਬਰ ਆਫ ਪੋਸਟ 100, ਮਤਲਬ ਕਿ 100 ਪੋਸਟਾਂ ਨੇ। ਹੁਣ ਗੱਲ ਕਰਦੇ ਆ ਕੁਆਲੀਫਿਕੇਸ਼ਨ ਦੀ। ਜਿਹੜੀ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਇਹਨਾਂ ਨੇ ਕਿ ਪਲੱਸ 2 ਹੋਣੀ ਜ਼ਰੂਰੀ ਹੈ ਤੇ 1 ਈਅਰ ਦਾ ਰੈਗੂਲਰ ਡਿਪਲੋਮਾ ਇਨ ਯੋਗਾ ਰਿਗਾਰਡਿੰਗ ਹੋਣਾ ਜ਼ਰੂਰੀ ਹੈ। ਤੇ ਜਿਹੜੇ ਬੰਦੇ ਕੋਲ ਇਹਦਾ ਵਰਕ ਐਕਸਪੀਰੀਅੰਸ ਹੋਊਗਾ, ਉਹਨੂੰ ਉਸ ਤਰੀਕੇ ਨਾਲ ਪਹਿਲ ਦਿੱਤੀ ਜਾਊਗੀ। ਸੈਲਰੀ ਜਿਹੜੀ ਕਿ ਦਿੱਤੀ ਜਾਊਗੀ 25,000 ਰੁਪਈਆ, ਠੀਕ ਹੈ। ਲਾਸਟ ਜਿਹੜਾ ਜੋ ਅਪਲਾਈ ਕਰਨ ਦੀ 9/9/2025 ਹੈ, ਸ਼ਾਮ ਨੂੰ ਲੈ ਕੇ 5 ਵਜੇ ਤੱਕ। ਹੁਣ ਇਹ ਅਪਲਾਈ ਕਿਵੇਂ ਕਰਨਾ ਵਾ, ਜਿਹੜੀ ਮੇਨ ਗੱਲ ਹੈ। ਅਪਲਾਈ ਕਰਨ ਦਾ ਸਭ ਤੋਂ ਸੌਖਾ ਤਰੀਕਾ ਕਿ ਆ ਮੇਲ ਆਈਡੀ ਦੇ ਰੱਖੀ ਹੈ, ਇਸ 'ਤੇ ਤੁਸੀਂ ਇੱਕ ਨੂੰ ਫਾਰਮ ਦਿਖਾਇਆ ਜਾਊਗਾ। ਉਹ ਫਾਰਮ ਭਰਨ ਤੋਂ ਬਾਅਦ ਆਪਦੇ ਡਾਕੂਮੈਂਟ ਸੈਲਫ ਅਟੈਸਟਡ ਕਰਕੇ ਮੇਲ ਕਰ ਦੇਣੇ। ਜੇ ਕਿਸੇ ਨੇ ਮੇਲ ਨਹੀਂ ਕਰਨੇ, ਪੋਸਟ ਕਰਨੇ ਆ ਰਜਿਸਟਰਡ ਗੁਰੂ ਰਵਿਦਾਸ ਆਯੁਰਵੈਦਿਕ ਯੂਨੀਵਰਸਿਟੀ ਪੰਜਾਬ BPO, ਠੀਕ ਹੈ ਨਾ, ਪੰਜਾਬ ਯੂਨੀਵਰਸਿਟੀ ਪੰਜਾਬ ਬੀ ਖੜਕ ਉਨਾ ਤੇ ਇਹਨਾਂ ਨੇ ਲਿਖਿਆ ਉਨਾ ਰੋਡ ਹੁਸ਼ਿਆਰਪੁਰ, ਪਿੰਨ ਕੋਡ ਨੰਬਰ ਇਹਨਾਂ ਦੇ ਰੱਖਿਆ ਗਿਆ ਤੇ ਠੀਕ ਹੈ, ਉਹਦੇ ਵਿੱਚ ਆਪਦੀ ਜਿਹੜੇ ਕਿ ਮੋਬਾਈਲ ਨੰਬਰ ਤੁਸੀਂ ਦੋ ਲਿਖਣੇ ਆ। ਇਹ ਗੱਲ ਦਾ ਖਾਸ ਤੌਰ 'ਤੇ ਤੁਹਾਡੇ ਧਿਆਨ ਰੱਖਿਆ ਜਾਵੇ। ਤੁਹਾਨੂੰ ਫਾਰਮ ਦਿਖਾ ਦਿੰਦਾ ਵਾ। ਜੇ ਕਿਸੇ ਨੂੰ ਕੋਈ ਪੁੱਛਣਾ ਕਰਨਾ ਹੋਵੇ, ਇਹਨਾਂ ਦਾ ਮੋਬਾਈਲ ਨੰਬਰ ਦੇ ਰੱਖੇ ਨੇ। ਇਸ ਤੋਂ ਇਲਾਵਾ ਤੁਸੀਂ ਮੇਰਾ ਮੋਬਾਈਲ ਨੰਬਰ ਵੀ ਨੋਟ ਕਰ ਸਕਦੇ ਹੋ, 8699492431 ਆਪਣਾ ਮੋਬਾਈਲ ਨੰਬਰ ਹੈ। ਜਿਹਨੂੰ ਵੀ ਨੋਟੀਫਿਕੇਸ਼ਨ ਚਾਹੀਦਾ, ਵੀਡੀਓ ਡਿਸਕ੍ਰਿਪਸ਼ਨ ਵਿੱਚ ਲਿੰਕ ਦਿੱਤਾ ਹੋਊਗਾ, ਉੱਥੇ ਤੁਸੀਂ ਆਪ ਡਾਊਨਲੋਡ ਕਰ ਸਕਦੇ ਹੋ, ਠੀਕ ਹੈ ਨਾ ਜੀ। ਆਪਣੀ ਜਿਹੜੀ ਵੀ ਵੀਡੀਓ ਹੁੰਦੀ ਹੈ ਤਾਂ ਡਿਸਕ੍ਰਿਪਸ਼ਨ ਲਿੰਕ ਹਰ ਇੱਕ ਦਾ ਹੀ ਹੁੰਦਾ ਹੀ ਹੁੰਦਾ। ਇਹ ਗੱਲ ਦਾ ਖਾਸ ਤੌਰ 'ਤੇ ਧਿਆਨ ਰੱਖਿਆ ਜਾਵੇ। ਇਹ ਇਹਨਾਂ ਨੇ ਕੁਆਲੀਫਿਕੇਸ਼ਨ ਬਾਰੇ ਦੱਸ ਰੱਖਿਆ, ਜਿਹੜੀ ਤੁਹਾਨੂੰ ਆਪਾਂ ਦੱਸ ਹੀ ਦਿੱਤੀ। ਹੁਣ ਚੱਲਦੇ ਹਾਂ ਫਾਰਮ 'ਤੇ। ਆਪਾਂ ਕਿਹੜਾ ਫਾਰਮ ਭਰਨਾ ਆ ਪਿਆ, ਫਾਰਮ। ਇਹ ਫਾਰਮ ਕਿੱਥੇ ਮਿਲੂਗਾ? ਵੀਡੀਓ ਡਿਸਕ੍ਰਿਪਸ਼ਨ 'ਚ ਲਿੰਕ ਪਿਆ ਹੋਊਗਾ, ਉੱਥੇ ਡਾਊਨਲੋਡ ਕਰਕੇ ਇੱਕ ਫੋਟੋ ਇੱਥੇ, ਇੱਥੇ ਨਾਮ, ਸਾਰਾ ਫਾਰਮ ਭਰਨਾ। ਵੱਡੇ ਅੱਖਰ 'ਚ ਗੱਲ ਤੋਂ ਖਾਸ ਤੌਰ 'ਤੇ ਧਿਆਨ ਰੱਖਿਆ ਜਾਵੇ ਅਤੇ ਇੱਥੇ ਸਿਗਨੇਚਰ। ਫਾਰਮ ਈਜ਼ਲੀ ਹੈ ਸਾਰਾ। ਭਰਨ ਤੋਂ ਬਾਅਦ ਨਾਲ ਆਪਦੇ ਸਾਰੇ ਡਾਕੂਮੈਂਟ ਲਾ ਕੇ, ਡਾਕੂਮੈਂਟ ਲਾਉਣ ਤੋਂ ਬਾਅਦ, ਠੀਕ ਹੈ, ਸੈਲਫ ਅਟੈਸਟਡ ਕਰਕੇ ਤੁਹਾਨੂੰ ਐਡਰੈਸ ਦੱਸਿਆ, ਉੱਥੇ ਜਾਂ ਮੇਲ ਕਰ ਦਿਓ, ਠੀਕ ਹੈ, ਜਾਂ ਫਿਰ ਆਪਣਾ ਪੋਸਟ ਕਰ ਸਕਦੇ ਹੋ। ਠੀਕ ਹੈ ਜੀ। ਜੇ ਸਾਨੂੰ ਸਾਡੀ ਵੀਡੀਓ ਵਧੀਆ ਲੱਗੀ, ਇਸ ਤਰ੍ਹਾਂ ਦੇ ਹੋਰ ਅਪਡੇਟ ਜਾਣਨ ਲਈ ਚੈਨਲ Hazu cadre ਨਾਲ ਜੁੜੇ ਰਹੋ। ਮਿਲਦੇ ਨੈਕਸਟ ਅਪਡੇਟ ਨਾਲ। Thank you.